ਸਰਕਾਰੀ ਹਸਪਤਾਲ ਦੇ ਵਿੱਚ ਬਣਿਆ ਨਵਾਂ Dialysis Center, ਮਰੀਜ਼ਾਂ ਦਾ ਹੋਵੇਗਾ ਮੁਫਤ ਇਲਾਜ। ਤਾਂ ਕੀ ਹੈ ਪੂਰੀ ਜਾਣਕਾਰੀ, ਆਓ ਜਾਣ ਲੈਂਦੇ ਹਾਂ। ਤਾਂ ਬਿਲਕੁਲ ਪੰਜਾਬ ਸਰਕਾਰ ਦੇ ਵੱਲੋਂ ਲੋਕਾਂ ਨੂੰ ਚੰਗੀਆਂ ਸਿਹਤ ਸਹੂਲਤਾਂ ਦੇਣ ਨੂੰ ਪਹਿਲ ਦਿੱਤੀ ਜਾ ਰਹੀ ਹੈ ਤੇ ਜਿਸ ਦੇ ਤਹਿਤ ਅੱਜ ਮੋਗਾ ਦੇ ਸਰਕਾਰੀ ਹਸਪਤਾਲ ਦੇ ਵਿੱਚ ਹੰਸ ਕੇਅਰ ਸੈਂਟਰ ਵੱਲੋਂ ਮੁਫਤ ਡਾਇਲਿਸਿਸ ਦੀ ਸੇਵਾ ਸ਼ੁਰੂ ਕੀਤੀ ਹੈ। ਇਸ ਐਨਜੀਓ ਦੀ ਤਰਫੋਂ ਹਸਪਤਾਲ ਦੇ ਵਿੱਚ ਸ਼੍ਰੀ ਗਣੇਸ਼ ਲਗਾਏ ਗਏ ਨੇ ਤੇ ਅੱਜ ਇਸ ਐਨਜੀਓ ਵੱਲੋਂ ਪੰਜਾਬ ਦੇ ਸੱਤ ਜ਼ਿਲ੍ਹਿਆਂ ਦੇ ਵਿੱਚ ਅਤੇ ਮੋਗਾ ਦੇ ਸਰਕਾਰੀ ਹਸਪਤਾਲ ਦੇ ਵਿੱਚ ਵੀ ਨਗਰ ਨਿਗਮ ਮੋਗਾ ਦੇ ਮੇਅਰ ਬਲਜੀਤ ਸਿੰਘ ਚੰਨੀ ਹੁਰੀ ਆਏ ਨੇ ਤੇ ਉਹਨਾਂ ਨੇ ਮਰੀਜ਼ਾਂ ਦੇ ਨਾਲ ਗੱਲਬਾਤ ਕੀਤੀ। ਮਰੀਜ਼ਾਂ ਨੇ ਉਹਨਾਂ ਦਾ ਧੰਨਵਾਦ ਕੀਤਾ ਤੇ ਕਿਹਾ ਕਿ ਇੱਕ ਬਹੁਤ ਚੰਗੀ ਸ਼ੁਰੂਆਤ ਹੈ। ਤਾਂ ਬਿਲਕੁਲ ਮਰੀਜ਼ਾਂ ਦਾ ਕਹਿਣਾ ਹੈ ਕਿ ਪਹਿਲਾਂ ਉਹਨਾਂ ਨੂੰ ਕਾਫੀ ਜ਼ਿਆਦਾ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਸੀ, ਉਹਨਾਂ ਨੂੰ ਪ੍ਰਾਈਵੇਟ ਹਸਪਤਾਲ 'ਚ ਜਾਣਾ ਪੈਂਦਾ ਸੀ, ਹੁਣ ਇਹ ਸਹੂਲਤ ਹੈ ਜਿਹੜੀ ਸਰਕਾਰੀ ਹਸਪਤਾਲ ਦੇ ਵਿੱਚ ਮੁਫਤ ਮਿਲਦੀ ਹੈ।
ਪੰਜਾਬ ਸਰਕਾਰ ਦਾ ਇੱਕ ਹੋਰ ਉਪਰਾਲਾ ਬਹੁਤ ਵਧੀਆ ਸਾਹਮਣੇ ਆ ਰਿਹਾ ਹੈਗਾ। ਮੋਗਾ ਦੇ ਵਿੱਚ ਜਿਹੜੀ ਡਾਇਲਸਿਸ ਦੀ ਮਸ਼ੀਨਾਂ ਦੀ ਘਾਟ ਸੀ, ਉਹਨੂੰ ਪੂਰਾ ਕੀਤਾ ਗਿਆ ਹੰਸ ਫਾਊਂਡੇਸ਼ਨ ਦੇ ਸਹਿਯੋਗ ਦੇ ਨਾਲ। ਕੀ ਕਹੋਗੇ?
ਪਹਿਲਾਂ ਤਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਿਵਲ ਹਸਪਤਾਲ ਮੋਗਾ ਵਿਖੇ ਹੰਸ ਡਾਇਲਿਸਿਸ ਸੈਂਟਰ, ਜਿਹੜਾ ਕਿ ਸਾਡੇ ਸਰਦਾਰ ਭਗਤ ਸਿੰਘ ਜੀ ਮਾਨ ਜੀ ਅਤੇ ਬਲਬੀਰ ਸਿੰਘ ਜੀ, ਜਿਹੜੇ ਕਿ ਹੈਲਥ ਸਿਸਟਮ ਦੇ ਚ ਮੰਤਰੀ ਸਾਹਿਬ, ਮਾਨਯੋਗ ਐਮ ਐਲ ਏ ਸਾਹਿਬ ਡਾਕਟਰ ਅਮਨਦੀਪ ਕੌਰ ਅਰੋੜਾ ਜੀ, ਜਿਨ੍ਹਾਂ ਦੀ ਯੋਗ ਅਗਵਾਈ ਦੇ ਹੇਠ ਜਿਹੜਾ ਕਿ ਅੱਜ ਮਾਣ ਮਹਿਸੂਸ ਕਰ ਰਹੇ ਹਾਂ, ਜਿਹੜੇ ਕਿ ਅੱਜ ਮੋਜ ਮੋਗਾ ਸ਼ਹਿਰ ਦੇ ਵਿੱਚ ਜਿਹੜਾ ਕਿ ਅੱਜ ਡਾਇਲਿਸਿਸ ਸੈਂਟਰ ਖੋਲ੍ਹਿਆ ਗਿਆ, ਜਿਸ ਦੇ ਵਿੱਚ ਕਹਿ ਸਕਦਾ ਮੈਂ ਤਿੰਨ ਮਸ਼ੀਨਾਂ ਜਿਹੜੀਆਂ ਕਿ ਲਗਾਈਆਂ ਗਈਆਂ, ਜਿਸ ਦੇ ਸੰਬੰਧ ਦੇ ਵਿੱਚ ਕਹਿ ਲਓ ਕਿ ਅੱਜ ਸਮੂਹ ਸੰਗਤ ਦੇ ਚਰਨਾਂ ਵਿੱਚ ਵੀ ਬੇਨਤੀ ਕਰਦੇ ਹਾਂ ਕਿ ਜੋ ਇਹ ਅੱਜ ਡਾਇਲਿਸਿਸ ਸੈਂਟਰ ਖੋਲ੍ਹਿਆ ਗਿਆ, ਫ੍ਰੀ ਆਫ ਕੋਸਟ ਆ, ਕੋਈ ਇਸ ਦੀ ਫੀਸ ਨਹੀਂ। ਜਿੱਥੇ ਕਿ ਕਹਿ ਸਕਦੇ ਹਾਂ ਆਪਾਂ ਕਿ ਜਿਹੜੇ ਵੱਖ-ਵੱਖ ਪ੍ਰਾਈਵੇਟ ਹਸਪਤਾਲ ਹੁੰਦੇ ਸੀਗੇ, ਉਹਨਾਂ ਦੇ ਵਿੱਚ ਜਿਹੜੇ ਕਿ ਮਰੀਜ਼, ਕਿਉਂਕਿ ਇੱਕ ਤਾਂ ਲੋੜਵੰਦ ਪਰਿਵਾਰ ਹੁੰਦਾ ਅਤੇ ਉਸ ਤੋਂ ਜਦੋਂ ਕਿ ਪਰਮਾਤਮਾ ਇਹੋ ਜਿਹੇ ਕਹਿਰ ਬਖਸ਼ਦਾ ਜਾਂ ਇਹੋ ਜਿਹੇ ਕਹਿਰ ਡਿੱਗਦੇ ਆ ਕੇ ਅਤੇ ਜਾਂ ਉਹ ਪਰਿਵਾਰ ਜਾਂਦਾ ਜਾਂ ਸੱਚੇ ਪਾਤਸ਼ਾਹ ਜਾਣਦਾ, ਕਿਉਂਕਿ ਉਹ ਸਾਰਾ ਆਪਣਾ ਜਿਹੜੇ ਕਿ ਜੀਵਨ ਭਰ ਦੀ ਪੂੰਜੀ ਲੁਟਾ ਲੈਂਦਾ। ਅਤੇ ਅੱਜ ਮੋਗਾ ਸਿਵਲ ਹਸਪਤਾਲ ਦੇ ਵਿਖੇ ਜਿਹੜੀਆਂ ਤਿੰਨ ਮਸ਼ੀਨਾਂ ਲਗਾਈਆਂ ਗਈਆਂ ਅਤੇ ਇਸ ਦਾ ਲਾਭ ਲੈਣ ਮੈਂ ਇਹੀ ਸਮੂਹ ਸੰਗਤ ਦੇ ਚਰਨਾਂ ਵਿੱਚ ਬੇਨਤੀ ਕਰਦਾ। ਜਿੱਥੇ ਕਿ ਗੱਲ ਕਰਦਾ ਮੇਰਾ ਭਰਾ ਸਾਹਮਣੇ, ਜਿਹੜੇ ਕਿ ਉਹਨਾਂ ਦੇ ਮਦਰ ਜਿਹੜੇ ਅੱਜ ਡਾਇਲਸ ਕਰਵਾਉਣ ਵਾਸਤੇ ਆਏ ਆ, ਕਿ ਕਰੀਬ ਡੇਢ ਸਾਲ ਹੋ ਗਿਆ ਪਰਿਵਾਰ ਆਪਣੇ ਜੇਬ ਦੇ ਵਿੱਚੋਂ ਕਿ ਪ੍ਰਾਈਵੇਟ ਹਸਪਤਾਲਾਂ ਦੇ ਜਿਹੜੇ ਕਿ ਵੱਖ-ਵੱਖ ਹਸਪਤਾਲਾਂ ਦੇ ਵਿੱਚ ਡਾਇਲਸ ਕਰਵਾਉਂਦੇ ਸੀਗੇ। ਅੱਜ ਇਹ ਪਹਿਲੀ ਵਾਰੀ ਹੋਇਆ ਕਿ ਜਿਹੜਾ ਕਿ ਜਿਹੜੇ ਡਾਇਲਸ ਕਰਵਾ ਰਹੇ ਆ, ਇਹ ਫ੍ਰੀ ਆਫ ਕੋਸਟ ਆ, ਕਿਉਂਕਿ ਇਸ ਭਰਾ ਨੂੰ ਵੀ ਅੱਜ ਮਾਣ ਮਹਿਸੂਸ ਹੁੰਦਾ ਵਾ, ਕਿਉਂਕਿ ਜਿਹੜੀ ਆਮ ਆਦਮੀ ਪਾਰਟੀ ਦੀ ਸਰਦਾਰ ਭਗਤ ਸਿੰਘ ਜੀ ਮਾਨ ਅਤੇ ਜਿਨ੍ਹਾਂ ਦੀ ਕਿਉਂਕਿ ਹਮੇਸ਼ਾ ਹੀ ਉਹਨਾਂ ਨੇ ਵੱਖ-ਵੱਖ ਉਪਰਾਲੇ ਕੀਤੇ ਜਾਂਦੇ ਹਨ, ਲੋੜਵੰਦਾਂ ਦੀ ਬਾਂਹ ਫੜੀ ਜਾਂਦੀ ਹੈ, ਜਿਹੜੇ ਕਿ ਹੈਲਥ ਸਿਸਟਮ ਨੂੰ ਲੈ ਕੇ ਜਿਹੜੇ ਕਿ ਹਸਪਤਾਲਾਂ ਦੇ ਵਿੱਚ ਜਿਹੜੇ ਕਿ ਇਹੋ ਜਿਹੇ ਕਾਰਜ ਆਰੰਭੇ ਜਾਂ ਵੱਖ-ਵੱਖ ਜਿਹੜੇ ਪ੍ਰੋਜੈਕਟ ਲਿਆਂਦੇ ਆ। ਅਤੇ ਅਸੀਂ ਵੀ ਇਸ ਗੱਲ ਦਾ ਮਾਣ ਮਹਿਸੂਸ ਕਰਦੇ, ਜਿੱਥੇ ਸਾਡੇ ਸਰਦਾਰ ਭਗਤ ਸਿੰਘ ਜੀ ਮਾਨ ਜੀ ਇੰਨੀ ਆਪਣੀ ਯੋਗ ਅਗਵਾਈ ਦੇ ਹੇਠ ਕਾਰਜ ਕਰ ਰਹੇ ਨੇ, ਉੱਥੇ ਮੈਂ ਧੰਨਵਾਦ ਕਰਦਾ ਮਾਨਯੋਗ ਐਮ ਐਲ ਏ ਸਾਹਿਬ ਡਾਕਟਰ ਅਮਨਦੀਪ ਕੌਰ ਅਰੋੜਾ ਜਿਨ੍ਹਾਂ ਦੀ ਯੋਗ ਅਗਵਾਈ ਦੇ ਹੇਠ ਜਿਹੜੇ ਕਿ ਇਹ ਕਾਰਜ ਹੋ ਰਹੇ ਹਨ। ਧੰਨਵਾਦ ਕਰਦਾ ਵਾਂ ਸਮੂਹ ਸੰਗਤ ਨੂੰ ਔਰ ਬੇਨਤੀ ਕਰਦਾ ਵਾਂ ਅਤੇ ਇਸ ਜਿਹੜੇ ਕਿ ਡਾਇਲਸ ਮਸ਼ੀਨਾਂ ਦਾ ਆਪਣਾ ਲਾਭ ਉਠਾਉਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਅਹ ਹਾਂਜੀ, ਕੀ ਨਾਮ ਆਪਣਾ ਜੀ?
ਅ, ਮੇਰਾ ਨਾਮ ਰਾਜਵਿੰਦਰ ਸਿੰਘ। ਤਕਰੀਬਨ ਤਿੰਨ ਸਾਲ ਹੋ ਗਏ ਜੀ ਡਾਇਲਸਿਸ ਹੁੰਦੇ ਨੂੰ।
ਜੀ।
ਪ੍ਰਾਈਵੇਟ ਤਾਂ ਤੁਹਾਨੂੰ ਪਤਾ ਹੀ ਹੈ ਜੀ, ਲੱਖਾਂ ਰੁਪਏ ਦਾ ਖਰਚਾ।
ਜੀ।
ਪ੍ਰਾਈਵੇਟ ਤਾਂ ਵੀਹ ਤੋਂ ਪੱਚੀ ਹਜ਼ਾਰ ਰੁਪਏ ਮਹੀਨੇ ਦਾ ਖਰਚਾ ਹੋ ਜਾਂਦਾ।
ਜੀ।
ਤੇ ਕੁਛ ਸਮਾਂ ਅਸੀਂ ਜੋ ਪੰਜ ਲੱਖ ਵਾਲਾ ਕਾਰਡ ਆ, ਉਹ 'ਤੇ ਵੀ ਇਲਾਜ ਹੋਇਆ, ਪਰ ਹੁਣ ਉਹ ਕਾਰਡ ਬੰਦ ਹੋ ਗਿਆ।
ਜੀ। ਜੀ।
ਹਸਪੀਟਲ, ਪ੍ਰਾਈਵੇਟ ਹਸਪੀਟਲਾਂ ਨੇ ਇਲਾਜ ਬੰਦ ਕਰਤਾ ਉਹ 'ਤੇ, ਤੇ ਇਸ ਲਈ ਸਾਨੂੰ ਇੱਧਰੋਂ ਕਾਲ ਆਈ ਸੀ ਵੀ ਇੱਥੇ ਡਾਇਲਸਿਸ ਸੈਂਟਰ ਖੁੱਲ੍ਹਿਆ ਇੱਕ ਸੰਸਥਾ ਵੱਲੋਂ, ਵੀ ਤੁਸੀਂ ਇੱਥੇ ਆਓ, ਆ ਕੇ ਇੱਥੋਂ ਆਪਦਾ ਫ੍ਰੀ 'ਚ ਡਾਇਲਸਿਸ ਕਰਾਓ।
ਜੀ।
ਅੱਜ ਅਸੀਂ ਪਹਿਲੇ ਦਿਨ ਇੱਥੇ ਆਏ ਹਾਂ ਡਾਇਲਸਿਸ ਕਰਵਾਉਣ ਲਈ, ਡਾਇਲਸਿਸ ਹੋ ਰਹੀ ਹੈ।
ਜੀ। ਤੇ ਕਿੱਦਾਂ ਲੱਗ ਰਿਹਾ ਤੁਹਾਨੂੰ, ਤਿੰਨ ਸਾਲ ਤੁਸੀਂ ਪੈਸੇ ਦਿੰਦੇ ਰਹੇ ਲੱਖਾਂ ਰੁਪਈਆ, ਤੇ ਅੱਜ ਤੁਹਾਨੂੰ ਫ੍ਰੀ ਦੀ ਆਸ ਲੱਗ ਰਹੀ ਹੈ ਸਰਕਾਰ ਦਾ, ਕੀ ਕਹਿਣਾ ਚਾਹੋਗੇ?
ਬਹੁਤ ਵਧੀਆ ਜੀ, ਅਹ ਵਧੀਆ ਉਪਰਾਲਾ, ਅਹ ਸਹੀ ਚੱਲੇ, ਸਹੀ ਲੋਕਾਂ ਦੀ ਹੈਲਪ ਹੁੰਦੀ ਹੈ, ਅਹ ਵਧੀਆ ਗੱਲ ਹੈ।
ਤੇ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਤੁਸੀਂ ਅੱਜ ਦੇ ਜਰੀਏ, ਤੁਹਾਡੀ ਮਾਤਾ ਦੇ ਡਾਇਲਿਸਿਸ ਫ੍ਰੀ ਹੋ ਰਹੇ ਨੇ ਅੱਜ?
ਅਹ ਮੈਂ ਤਾਂ ਇਹ ਕਹਿਣਾ ਚਾਹੂੰਗਾ ਵੀ ਜੀ ਹੋਰ ਕਿਸੇ ਦੇ ਵੀ ਡਾਇਲਸਿਸ ਹੋ ਰਹੇ ਆ ਤਾਂ ਉਹ ਇੱਥੇ ਆਉਣ, ਬਹੁਤ ਵਧੀਆ ਡਾਇਲਸਿਸ ਸੈਂਟਰ ਆ, ਅਹ ਕਾਫੀ ਵਧੀਆ ਮਸ਼ੀਨਾਂ ਇਹਨਾਂ ਕੋਲ ਹਾਈ ਸੋਹਣੀ, ਤੇ ਇੱਥੇ ਆਓ, ਆਪਦੇ ਡਾਇਲਸਿਸ ਕਰਵਾਓ ਤੇ ਅਹ ਸਰਕਾਰ ਦਾ ਧੰਨਵਾਦ ਸੰਸਥਾ ਦਾ।
ਭਗਵੰਤ ਮਾਨ ਸਰਕਾਰ ਨੂੰ ਤੁਸੀਂ ਕੀ ਕਿ ਭਗਵੰਤ ਮਾਨ ਸਾਹਿਬ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ ਸਾਰੇ, ਜਿਹੜਾ ਇਹਨਾਂ ਨੇ ਸਰਕਾਰ ਦੇ ਇਸ ਅਦਾਰੇ ਅੰਦਰ ਇਹ ਕੰਮ ਸ਼ੁਰੂ ਕਰਵਾਇਆ?
ਬਹੁਤ ਵਧੀਆ ਗੱਲ ਹੈ ਜੀ, ਬਹੁਤ ਵਧੀਆ ਕੀਤਾ ਉਹਨਾਂ ਨੇ।
ਮੇਰਾ ਨਾਮ ਦਿਲਜੋਤ ਕੌਰ ਹੈ ਜੀ ਅਤੇ ਮੈਂ ਡਾਇਲਿਸਿਸ ਟੈਕਨੀਸ਼ੀਅਨ ਦੇ ਵਜੋਂ ਸਰਕਾਰੀ ਹੋਸਪਿਟਲ ਮੋਗਾ ਵਿੱਚ ਹੰਸ ਫਾਊਂਡੇਸ਼ਨ ਵਿੱਚ ਕੰਮ ਕਰ ਰਹੀ ਹਾਂ ਜੀ।
ਉਹ ਅੱਜ ਜਿਹੜੇ ਉਦਘਾਟਨ ਕੀਤਾ ਹੈਗਾ ਜੀ ਮਸ਼ੀਨਾਂ ਦਾ, ਇਹਦੇ ਬਾਰੇ ਥੋੜ੍ਹਾ ਜਾਣਕਾਰੀ।
ਆਪਣੇ ਕੋਲ ਜੀ ਤਿੰਨ ਡਾਇਲਿਸਿਸ ਦੀਆਂ ਮਸ਼ੀਨਾਂ ਨੇ, ਜੋ ਕਿ ਜਿਨ੍ਹਾਂ ਦਾ ਉਦਘਾਟਨ ਅੱਜ ਕੀਤਾ ਗਿਆ ਹੈ ਅਤੇ ਆਪਾਂ ਡਾਇਲਿਸਿਸ ਕਰ ਰਹੇ ਹਾਂ ਬਿਲਕੁਲ ਫ੍ਰੀ ਆਫ ਕੋਸਟ। ਕੋਈ ਵੀ ਮਰੀਜ਼ ਤੋਂ ਕੋਈ ਵੀ ਪੈਸਾ ਨਹੀਂ ਲਿਆ ਜਾਵੇਗਾ, ਬਿਲਕੁਲ ਫ੍ਰੀ ਆਫ ਕੋਸਟ ਡਾਇਲਿਸਿਸ ਹੋਏਗੀ। ਪੇਸ਼ੈਂਟ ਸਾਡੇ ਕੋਲੋਂ ਕਿਸੇ ਵੀ ਟਾਈਮ ਆਪਣਾ ਅਪੋਇੰਟਮੈਂਟ ਬੁੱਕ ਕਰਵਾ ਸਕਦਾ ਹੈ ਅਤੇ ਡਾਇਲਿਸਿਸ ਲਈ ਆ ਸਕਦਾ ਹੈ ਜੀ।
ਇਹਦੇ ਇਕੱਲੇ ਮੋਗੇ ਜ਼ਿਲ੍ਹੇ ਦੇ ਪੇਸ਼ੈਂਟ ਆਉਣਗੇ ਜਾਂ ਅ, ਸਾਈਡਾਂ ਤੋਂ ਵੀ ਆ ਸਕਦੇ ਜੀ?
ਜੋ ਵੀ ਪੇਸ਼ੈਂਟ ਕਰਵਾਉਣਾ ਚਾਹੁੰਦਾ ਹੈ ਜੀ, ਆਪਾਂ ਕਰ ਦਿਆਂਗੇ, ਇੱਦਾਂ ਦੀ ਕੋਈ ਵੀ ਪ੍ਰੋਬਲਮ ਨਹੀਂ ਹੈ।
ਕੋਈ ਚਾਰਜਸ ਵਗੈਰਾ?
ਕੋਈ ਚਾਰਜਸ ਨਹੀਂ ਹੋਣਗੇ, ਫ੍ਰੀ ਹੋਏਗਾ ਡਾਇਲਿਸਿਸ ਬਿਲਕੁਲ।
मेरा नाम डॉक्टर करण खुराना है। मैं यहाँ पर हंस द हंस फाउंडेशन में डॉक्टर अपॉइंट किया गया हूँ। ये हंस फाउंडेशन संस्था ने यहाँ पर मोगा पंजाब में फ्री डायलिसिस सेवा शुरू की है। तो यहाँ पर सुबह नौ बजे से शाम पाँच बजे तक फ्री डायलिसिस होएगी और ਪੰਜਾਬ ਸਰਕਾਰ ਵੱਲੋਂ ਔਰ ਕੇਂਦਰ ਸਰਕਾਰ ਵੱਲੋਂ ਸਾਨੂੰ ਪੂਰਾ ਸਪੋਰਟ ਕੀਤਾ ਜਾ ਰਿਹਾ ਹੈ और मैं उस चीज़ लिए बहुत बहुत धन्यवाद हूँ। आप सबको फ्री सेवा यहाँ पर बिना फ्री ऑफ कॉस्ट यहाँ पर प्रोवाइड की जाएगी।
तो डॉक्टर साहब, कितनी टोटल मशीन है यहाँ पर?
Thank you. ਸਾਡੇ ਕੋਲ तीन मशीनें हैं।
तीन मशीन है।
जी।
तो एट टाइम, एक टाइम में कितने पेशेंट जो आप?
थ्री थ्री पेशेंट्स।
तीन पेशेंट आते हैं।
जी।
तो कोई इनके चार्जेस वगैरह?
Zero zero charges.
Zero charges है।
जी।
तो कोई भी पेशेंट आपके पास कहीं से भी आ सकता है?
कोई भी पेशेंट हमारे पास कहीं से भी आ सकता है, बस आधार कार्ड लेके आए अपने साथ।
आधार कार्ड लेके।
जी।